ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਸਵਾਗਤ ਹੈ ਜੀ ਸਾਡੇ Podcast Zindagi de Rang ਵਿੱਚ। ਤੇ ਅੱਜ ਆਪਾਂ ਗੱਲਬਾਤ ਕਰਾਂਗੇ ਪੰਜਾਬੀ ਕਲਚਰ ਤੇ ਮਾਡਰਨ ਲਾਈਫ ਸਟਾਈਲ ਬਾਰੇ। ਜੇ ਪੰਜਾਬੀ ਕਲਚਰ ਸਾਡੀ ਰੂਹ ਆ ਤੇ ਮਾਡਰਨ ਲਾਈਫ ਸਟਾਈਲ ਅੱਜ ਦੀ ਰਫ਼ਤਾਰ ਆ। ਜਿੱਦਾਂ ਰੂਹ ਤੇ ਰਫ਼ਤਾਰ ਦੋਨੇ ਤੋਂ ਬਗੈਰ ਸਾਡੀ ਜ਼ਿੰਦਗੀ ਅਧੂਰੀ ਆ। ਇਹਨਾਂ ਦੋਨਾਂ ਦਾ ਹੋਣਾ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਰੂਰੀ ਆ। ਪੰਜਾਬੀਅਤ ਸਿਰਫ ਪੰਜਾਬੀ ਬੋਲਣ ਵਿੱਚ, ਪੰਜਾਬੀ ਭੰਗੜੇ ਪਾਉਣ ਦੇ ਵਿੱਚ ਜਾਂ ਪੰਜਾਬੀ ਖਾਣੇ ਖਾਣ ਤੱਕ ਹੀ ਸੀਮਿਤ ਨਹੀਂ ਹੈਗੀ। ਇਹਦਾ ਮਤਲਬ ਸਾਨੂੰ ਆਪਣੀਆਂ ਜੜ੍ਹਾਂ ਦੇ ਨਾਲ ਵੀ ਜੁੜਨਾ ਚਾਹੀਦਾ ਆ। ਤੇ ਜੜ੍ਹਾਂ ਦੇ ਨਾਲ ਆਪਾਂ ਕਿੱਦਾਂ ਜੁੜ ਸਕਦੇ ਹਾਂ, ਇਸ ਵਿਸ਼ੇ 'ਤੇ ਆਪਾਂ ਅੱਜ ਸਾਰੀ ਗੱਲਬਾਤ ਕਰਾਂਗੇ ਜੀ।
ਹਾਂਜੀ, ਪੁਰਾਣੇ ਸਮਿਆਂ ਦੇ ਵਿੱਚ ਪਰਿਵਾਰ ਇਕੱਠੇ ਹੁੰਦੇ ਸੀ।
ਹਾਂਜੀ।
ਉਹਨਾਂ ਦੇ ਵਿੱਚ ਪਰਿਵਾਰ ਦੇ ਵੱਡੇ ਮੈਂਬਰ ਹੁੰਦੇ ਸੀ, ਉਸ ਤੋਂ ਛੋਟੇ, ਉਸ ਤੋਂ ਛੋਟੇ ਬੱਚਿਆਂ ਤੱਕ ਹੁੰਦੇ ਸੀ।
ਹਾਂਜੀ।
ਪਰਿਵਾਰ ਸਾਰਾ ਇਕੱਠਾ ਹੁੰਦਾ ਸੀ, ਹਰ ਤਰ੍ਹਾਂ ਦਾ ਰੰਗ ਇੱਕੋ ਪਰਿਵਾਰ ਵਿੱਚ ਹੀ ਮਿਲਦਾ ਹੁੰਦਾ ਸੀ।
ਹਾਂਜੀ।
ਜਦੋਂ ਸਵੇਰਾ ਹੁੰਦਾ ਸੀ, ਸ਼ੁਰੂਆਤ ਹੁੰਦੀ ਸੀ ਕੰਮ ਤਾਂ ਗੁਰਬਾਣੀ ਨਾਲ ਹੁੰਦੀ ਸੀ। ਉਸ ਤੋਂ ਬਾਅਦ ਆਪੋ ਆਪਣੇ ਕੰਮਾਂ ਦੇ ਵਿੱਚ ਲੱਗ ਜਾਣਾ, ਕਿਸੇ ਨੇ ਧਾਰਾਂ ਕੱਢਣ ਚਲੇ ਜਾਣਾ, ਕਿਸੇ ਨੇ ਗੋਹਾ ਕੂੜਾ ਕਰਨ ਚਲੇ ਜਾਣਾ, ਕਿਸੇ ਨੇ ਹੋਰ ਇਸ ਤਰ੍ਹਾਂ ਡੰਗਰਾਂ ਨੂੰ ਪੱਠੇ ਪਾਉਣ ਲੈਣੇ ਜਾਂ ਕਿਸੇ ਨੇ ਖੇਤਾਂ ਨੂੰ ਜਾਣਾ। ਫਿਰ ਉਸ ਤੋਂ ਬਾਅਦ ਸਾਰਾ ਦਿਨ ਮਿਹਨਤਾਂ ਦੇ ਵਿੱਚ ਲੰਘਦਾ ਸੀ। ਮਿਹਨਤਾਂ ਕਰਨ ਤੋਂ ਬਾਅਦ ਖੇਤਾਂ ਦੇ ਵਿੱਚ ਮਿਹਨਤ ਕਰਦੇ ਸੀ, ਕੰਮ ਕਰਨ ਧੰਦੇ ਘਰ ਦੇ ਕਰਦੇ ਸੀ, ਬਾਹਰਲੇ ਕਰਦੇ ਸੀ ਅਤੇ ਆਪਣੀ ਦਿਨਚਰਿਆ ਨੂੰ ਪੂਰੀ ਤਰ੍ਹਾਂ ਨਿਭਾ ਕੇ ਉਸ ਤੋਂ ਬਾਅਦ ਸ਼ਾਮ ਨੂੰ ਫਿਰ ਉਹ ਵਿਹਲੇ ਹੋ ਕੇ ਘਰ ਇਕੱਠੇ ਹੁੰਦੇ ਸੀ।
ਹੂੰ ਹੂੰ
ਘਰੇ ਇਕੱਠੇ ਹੋ ਕੇ ਪਹਿਲਾਂ ਤਾਂ ਮਤਲਬ ਕਿ ਉਸ ਕੀਤਾ ਜਾਂਦਾ ਸੀਗਾ, ਮਨੋਰੰਜਨ ਹੁੰਦਾ ਸੀ। ਜਿਹੋ ਜਿਹੇ ਉਹ ਸਮੇਂ ਸੀ ਉਹੋ ਜਿਹੇ ਮਨੋਰੰਜਨ ਹੁੰਦੇ ਸੀ। ਨਾ ਤਾਂ ਉਦੋਂ ਟੀ ਵੀ ਹੁੰਦੇ ਸੀਗੇ, ਨਾ ਮੋਬਾਇਲ ਹੁੰਦੇ ਸੀ ਅਤੇ ਬਸ ਮਨੋਰੰਜਨ ਸਾਦੇ ਜਿਹੇ ਮਨੋਰੰਜਨ ਹੁੰਦੇ ਸੀ। ਇਕੱਠਿਆਂ ਨੇ ਬਹਿ ਕੇ ਗੱਲਾਂ ਬਾਤਾਂ ਕਰਨ ਲੱਗ ਜਾਣੀਆਂ, ਕਿਸੇ ਨੇ ਗੀਤ ਗਾਉਣ ਲੱਗ ਜਾਣੇ, ਕਿਸੇ ਨੇ ਖੇਡਣ ਲੱਗ ਜਾਣਾ, ਜਾਂ ਗੱਲਾਂ ਬਾਤਾਂ ਐਸੀਆਂ ਵੈਸੀਆਂ ਹੁੰਦੀਆਂ ਸੀ ਜਿਹੜੀਆਂ ਕਿ ਬੜੀਆਂ ਵਧੀਆ ਗੱਲਾਂ, ਉਹੀ ਗੱਲਾਂ ਪੂਰੀਆਂ ਵਧੀਆ ਲੱਗਦੀਆਂ ਹੁੰਦੀਆਂ ਸੀਗੀਆਂ।
ਹੂੰ
ਅਤੇ ਉਹਦੇ ਵਿੱਚ ਕੀ ਹੁੰਦਾ ਸੀ, ਜਿਹੜੇ ਬੱਚੇ ਹੁੰਦੇ ਸੀਗੇ ਉਹ ਆਟੋਮੈਟਿਕਲੀ ਆਪਣੇ ਵੱਡਿਆਂ ਤੋਂ ਸਾਰੀਆਂ ਚੀਜ਼ਾਂ ਸਿੱਖੀ ਜਾਂਦੇ ਸੀ। ਉਹ ਜਦੋਂ ਛੋਟਾ ਬੱਚਾ ਵੱਡਾ ਹੁੰਦਾ ਸੀ, ਉਸ ਤੋਂ ਵੱਡਾ ਹੁੰਦਾ ਸੀ, ਉਸ ਤੋਂ ਵੱਡਾ ਬਜ਼ੁਰਗ ਹੋਣ ਤੱਕ, ਮਤਲਬ ਕਿ ਪੰਜਾਬੀ ਸੱਭਿਆਚਾਰ ਦੇ ਨਾਲ ਪੂਰੀ ਤਰ੍ਹਾਂ ਜੁੜਿਆ ਰਹਿੰਦਾ ਸੀਗਾ।
ਉਹਨੂੰ ਸਾਰੀਆਂ ਕਦਰਾਂ ਕੀਮਤਾਂ ਦਾ ਪਤਾ ਹੁੰਦਾ ਸੀ ਵੀ ਆਪਣੇ ਮਾਂ ਪਿਓ ਦਾ ਕਿਵੇਂ ਸਤਿਕਾਰ ਕਰਨਾ, ਆਪਣੇ ਭੈਣਾਂ ਭਰਾਵਾਂ ਦੇ ਨਾਲ ਕਿਵੇਂ ਮਿਲ ਕੇ ਰਹਿਣਾ, ਕਿਵੇਂ ਇਕੱਠਿਆਂ ਖਾਣਾ ਪੀਣਾ, ਵੰਡ ਕੇ ਖਾਣਾ ਜਾਂ ਕੰਮ ਕਰਨੇ। ਕੰਮ ਘਰੋਂ ਹੀ ਸਿੱਖ ਜਾਂਦਾ ਸੀਗਾ, ਕਿਉਂਕਿ ਵੱਡਿਆਂ ਦੇ ਨਾਲ ਛੋਟੇ ਹੁੰਦੇ ਸੀ ਪਹਿਲਾਂ ਖਾਲੀ ਜਾਂਦੇ ਸੀ, ਉਸ ਤੋਂ ਬਾਅਦ ਥੋੜ੍ਹਾ ਬਹੁਤਾ ਹੱਥ ਪੈਰ ਹਿਲਾਉਂਦੇ ਸੀ, ਕਰਦੇ ਕਰਦੇ ਉਹਦੇ 'ਚ ਨਿਪੁੰਨ ਹੋ ਜਾਂਦੇ ਸੀ। ਇਸੇ ਤਰ੍ਹਾਂ ਪਰਿਵਾਰ ਪੂਰਾ ਵਧੀਆ ਸਿਰੇ ਤੱਕ ਜਦੋਂ ਜਾਂਦਾ ਸੀ ਆਪਣੀ ਕਬੀਲਦਾਰੀ ਦੇ, ਤਾਂ ਉਹ ਇੱਕ ਪੂਰਾ ਸਫਲ ਕਬੀਲਦਾਰ ਬਣ ਜਾਂਦਾ ਸੀਗਾ ਅਤੇ ਆਹ ਸਾਡੀਆਂ ਪੰਜਾਬੀ ਜੜ੍ਹਾਂ ਦੇ ਨਾਲ ਜੁੜਿਆ ਰਹਿੰਦਾ ਸੀਗਾ। ਇਹਦੇ ਵਿੱਚ ਕੋਈ ਇਸ ਤਰ੍ਹਾਂ ਨਹੀਂ ਸੀ ਹੁੰਦਾ ਬਈ ਕਿਸੇ ਦੇ ਨਾਲ ਬੋਲਣਾ ਨਹੀਂ ਜਾਂ ਕੁਛ ਨਹੀਂ ਕਰਨਾ ਹੈਗਾ। ਚੰਗੀਆਂ ਮਤਲਬ ਕਿ ਕਦਰਾਂ ਕੀਮਤਾਂ ਦੇ ਨਾਲ ਉਹ ਬੱਚਾ ਜੁੜਿਆ ਰਹਿੰਦਾ ਸੀਗਾ।
ਹਾਂਜੀ। ਅਤੇ ਉਹ ਜਿਹੜਾ ਕਲਚਰ ਹੁੰਦਾ ਸੀਗਾ ਉਹ ਹੈ ਵੀ ਬਹੁਤ ਵਧੀਆ ਹੁੰਦਾ ਸੀਗਾ।
ਹਾਂਜੀ।
ਉਦੋਂ ਸਮੇਂ ਇੰਨੇ ਵਧੀਆ ਹੁੰਦੇ ਸੀਗੇ, ਜਿਹੜੀਆਂ ਖੇਡਾਂ ਵੀ ਹੁੰਦੀਆਂ ਸੀਗੀਆਂ ਉਦੋਂ ਆਪਾਂ ਆਊਟਡੋਰ ਖੇਡਾਂ ਜ਼ਿਆਦੀਆਂ ਖੇਡਦੇ ਹੁੰਦੇ ਸੀ ਨਾ।
ਹਾਂਜੀ। ਹੂੰ ਹੂੰ।
ਅਤੇ ਉਹਦੇ ਵਿੱਚ ਆਪਾਂ ਜਿੱਦਾਂ ਗੁੱਲੀ ਡੰਡਾ ਖੇਡ ਲੈਣਾ ਹੈ ਨਾ, ਬਾਂਟੇ ਖੇਡ ਲੈਣੇ, ਖੋ ਖੋ ਖੇਡ ਲੈਣੀ, ਹੋਕੀ ਖੇਡ ਲੈਣੀ, ਅਤੇ ਆਪਾਂ ਇੱਦਾਂ ਦੀਆਂ ਜਾਣੀ ਕਿ ਗੇਮਾਂ ਖੇਡਦੇ ਹੁੰਦੇ ਸੀਗੇ ਹੈ ਨਾ, ਜਿਹੜੀਆਂ ਵੀ ਅੱਜ ਕੱਲ੍ਹ ਦੇ ਬੱਚਿਆਂ ਨੂੰ ਉਹਨਾਂ ਬਾਰੇ ਸ਼ਾਇਦ ਸ਼ਾਇਦ ਹੀ ਪਤਾ ਹੋਵੇ ਹੈ ਨਾ, ਕਿਉਂਕਿ ਆਪਾਂ ਵੀ ਉਹ ਗੇਮਾਂ ਖੇਡੀਆਂ ਆ। ਅਤੇ ਜਿਹੜੇ ਪੁਰਾਣੇ ਜਿੱਦਾਂ ਸੀਗੇ ਆਪਣੇ ਤਾਏ ਚਾਚੇ ਸੀਗੇ ਲਾ ਲਓ, ਉਹਨਾਂ ਨੇ ਵੀ ਉਹ ਖੇਡਾਂ ਖੇਡੀਆਂ ਹੋਈਆਂ ਆ ਹੈ ਨਾ। ਅਤੇ ਬਾਕੀ ਜਦੋਂ ਵਿਆਹ ਵੀ ਹੁੰਦੇ ਸੀ ਉਹਨਾਂ ਸਮਿਆਂ ਦੇ ਵਿੱਚ, ਅਤੇ ਲੋਕ ਗਾਉਣ ਬਿਠਾਉਂਦੇ ਹੁੰਦੇ ਸੀ। ਪਹਿਲਾਂ ਮਾਈਏ ਦੇ ਸੱਦੇ ਆਉਣੇ, ਆਟੇ ਪਾਣੀ ਦਾ ਸੱਦਾ ਆਉਣਾ। ਸਭ ਤੋਂ ਪਹਿਲਾਂ ਜਦੋਂ ਵਿਆਹ ਆਰੰਭ ਕਰਨਾ, ਸਾਹੇ ਚਿੱਠੀ ਆਉਣੀ ਨਾ, ਫਿਰ ਸਾਰੇ ਸ਼ਰੀਕੇ ਨੂੰ ਇਕੱਠੇ ਕਰਕੇ ਬਿਠਾਉਣਾ, ਸਾਹੇ ਚਿੱਠੀ ਪੜ੍ਹਨੀ। ਉਸ ਤੋਂ ਬਾਅਦ ਵਿਆਹ ਦੇ ਛੋਟੇ ਛੋਟੇ ਫੰਕਸ਼ਨ ਜਿਹੜੇ ਹੁੰਦੇ ਸੀ, ਪਹਿਲਾਂ ਛੋਟੇ ਛੋਟੇ ਆਰੰਭ ਕਰ ਲੈਣੇ, ਫਿਰ ਆਟੇ ਪਾਣੀ ਦਾ ਸੱਦਾ ਆਉਣਾ ਨਾ, ਫਿਰ ਮਾਈਆਂ ਲੱਗਣਾ। ਜਦੋਂ ਆਪਾਂ ਮਾਈਆਂ ਲੱਗਣਾ ਅਤੇ ਮਾਈਏ 'ਤੇ ਪਹਿਲਾਂ ਜਦੋਂ ਹੈ ਨਾ ਚੌਲ ਪਾਉਂਦੇ ਹੁੰਦੇ ਸੀਗੇ, ਉਦੋਂ ਸ਼ੱਕਰ ਪਾਉਂਦੇ ਹੁੰਦੇ ਸੀ ਨਾਲ ਅਤੇ ਉਬਾਲੂ ਚੌਲ ਪਾਉਣੇ ਨਾ।
ਹੂੰ ਹੂੰ। ਹੂੰ ਹੂੰ।
ਅਤੇ ਉਬਾਲੂ ਚੌਲ ਇੱਕ ਪਾਸੇ ਥਾਲ ਦੇ ਵਿੱਚ ਉਬਾਲੂ ਚੌਲ ਪਾ ਦੇਣੇ, ਇੱਕ ਪਾਸੇ ਉਹਨਾਂ ਨੇ ਲੱਪ ਸ਼ੱਕਰ ਦੀ ਪਾ ਦੇਣੀ ਹੈ ਨਾ।
ਹੂੰ ਹੂੰ ਹੂੰ।
ਅਤੇ ਉਦੋਂ ਵਿਆਹ ਦੇ ਵਿੱਚ ਜਦੋਂ ਜਾਣਾ, ਖਾਣਾ ਜਿਹੜਾ ਖਿਲਾਉਂਦੇ ਹੁੰਦੇ ਸੀਗੇ ਥੱਲੇ ਲੰਗਰ, ਇੱਦਾਂ ਪੰਗਤ ਦੇ ਵਿੱਚ ਬਿਠਾਲ ਕੇ ਲੰਗਰ ਖਿਲਾਉਂਦੇ ਹੁੰਦੇ ਸੀ। ਟਾਟ ਵਿਛਾ ਦਿੰਦੇ ਸੀਗੇ, ਉਹਦੇ 'ਤੇ ਬਿਠਾ ਕੇ ਮਤਲਬ ਖਿਲਾਉਣਾ।
ਹੂੰ।
ਫਿਰ ਰਾਤ ਨੂੰ ਗਾਉਣ ਸੱਦਣਾ ਉਹਨਾਂ ਨੇ, ਗਾਉਣ ਦਾ ਸੱਦਾ ਦੇ ਦੇਣਾ, ਗਾਉਣ ਜਾਣਾ। ਅਤੇ ਆਪਾਂ ਵੀ ਆਪਣੀਆਂ ਦਾਦੀਆਂ ਦੇ ਨਾਲ ਚੱਲ ਜਾਣਾ, ਆਪਣੀਆਂ ਮੰਮੀਆਂ ਦੇ ਨਾਲ ਚੱਲ ਜਾਣਾ ਹੈ ਨਾ। ਅਤੇ ਉਹਨਾਂ ਦੇ ਨਾਲ ਆਪਾਂ ਵੀ ਸਿੱਖਦੇ ਰਹੇ ਹਾਂ। ਜਿੱਦਾਂ ਉਹਨਾਂ ਨੇ ਜੇ ਤਾਂ ਕੁੜੀ ਦਾ ਵਿਆਹ ਹੋਣਾ ਅਤੇ ਉਹਨਾਂ ਨੇ ਸੁਹਾਗ ਗਾਉਣੇ ਹੈ ਨਾ, ਅਤੇ ਮੁੰਡੇ ਦੇ ਵਿਆਹ ਨੂੰ ਘੋੜੀਆਂ ਗਾਉਣੀਆਂ।
ਹਾਂਜੀ।
ਅਤੇ ਇਹ ਜਿਹੜਾ ਆਪਣਾ ਪੰਜਾਬੀ ਕਲਚਰ ਹੈ ਜਿੱਦਾਂ ਬਹੁਤ ਅਮੀਰ ਵਿਰਸਾ ਆਪਣਾ।
ਹਾਂਜੀ।
ਆਪਾਂ ਨੂੰ ਆਪਾਂ ਦੇਖਿਆ ਆ, ਆਪਾਂ ਆਪਣੀਆਂ ਦਾਦੀਆਂ ਨਾਨੀਆਂ ਦੇ ਨਾਲ ਜਾਂਦੇ ਸੀਗੇ, ਆਪਣੀਆਂ ਮਾਵਾਂ ਦੇ ਨਾਲ ਜਾਂਦੇ ਸੀ, ਆਪਾਂ ਨੂੰ ਪਤਾ ਆ ਇਹਦੇ ਬਾਰੇ ਹੈ ਨਾ।
ਹਾਂਜੀ।
ਅਤੇ ਅਗਾਂਹ ਵਾਲੇ ਜਿਹੜੀ ਜਨਰੇਸ਼ਨ ਆ ਉਹਨਾਂ ਨੂੰ ਸ਼ਾਇਦ ਹੀ ਪਤਾ ਹੋਵੇ ਨਾ ਇਹਦੇ ਬਾਰੇ ਤਾਂ।
ਹਾਂਜੀ। ਇਹ ਇਉਂ ਹੁੰਦਾ ਸੀਗਾ, ਜਦੋਂ ਆਪਾਂ ਛੋਟੇ ਹੁੰਦੇ ਤੋਂ ਲੈ ਕੇ ਆਪਾਂ ਬੱਚੇ ਹੁੰਦੇ ਸੀਗੇ, ਆਪਾਂ ਆਪਣੇ ਮਾਵਾਂ ਦੇ ਮਗਰ, ਦਾਦੀਆਂ ਮਗਰ ਜਾਂ ਆਪਣੀਆਂ ਭੈਣਾਂ ਭੂਆ ਦੇ ਮਗਰ ਚਲੇ ਜਾਂਦੇ ਸੀਗੇ।
ਹਾਂਜੀ।
ਉਹ ਕੁਦਰਤੀ ਤੌਰ 'ਤੇ ਅਸੀਂ ਆਪਣੇ ਸੱਭਿਆਚਾਰ ਦੀਆਂ ਜੜ੍ਹਾਂ ਦੇ ਨਾਲ ਜੁੜੇ ਹੋਏ ਸੀਗੇ।
ਜੁੜੇ ਰਹਿੰਦੇ ਸੀ, ਹਾਂਜੀ।
ਸਾਨੂੰ ਇੱਕ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਇਸ ਤਰ੍ਹਾਂ ਸਟੈਪ ਬਾਈ ਸਟੈਪ ਆਪਾਂ ਉਸ ਸੱਭਿਆਚਾਰ ਦਾ ਇੱਕ ਹਿੱਸਾ ਬਣ ਜਾਂਦੇ ਸੀ, ਉਹ ਸਾਡੇ ਅੰਦਰ ਰਚ ਜਾਂਦਾ ਸੀਗਾ।
ਹੂੰ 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 ਹੂੰ
ਅਤੇ ਉਹ ਜਿਹੜਾ ਸੀ ਉਹ ਕੁਦਰਤੀ ਆਉਂਦਾ ਸੀਗਾ, ਨਾ ਕਿ ਕਿਸੇ ਦਾ ਸਿਖਾਇਆ ਆਉਂਦਾ ਸੀ, ਨਾ ਕੋਈ ਮਜਬੂਰਨ ਆਉਂਦਾ ਸੀਗਾ ਵੀ ਸਾਨੂੰ ਇਹ ਸਿੱਖਣਾ ਹੀ ਪੈਣਾ। ਉਹ ਕੁਦਰਤੀ ਜਿਵੇਂ ਘਾਹੀਆਂ ਦੇ ਪੁੱਤ ਘਾਹ ਹੀ ਕਰ ਕਰਦੇ ਹੁੰਦੇ ਆ, ਉਸੇ ਤਰ੍ਹਾਂ ਜਿਹੜੇ ਆਪਾਂ ਸਿੱਖੀ ਜਾਂਦੇ ਸੀਗੇ ਉਹ ਆਪਣੇ ਅੰਦਰ ਘਰ ਕਰ ਜਾਂਦੇ ਸੀ।
ਹਾਂਜੀ।
ਆਪਾਂ ਸਿਰੇ ਤੱਕ, ਮਰਨ ਤੱਕ ਆਪਾਂ ਇਹਦੇ ਆਪਣੇ ਸੱਭਿਆਚਾਰ ਨਾਲ ਜੁੜੇ ਰਹਿੰਦੇ ਸੀਗੇ, ਕਿਉਂਕਿ ਸਾਡੇ ਜਿਹੜੇ ਸੀ ਵੱਡੇ ਵਡੇਰੇ ਹੁੰਦੇ ਸੀਗੇ, ਉਹਨਾਂ ਨੇ ਉਹ ਸਾਰੇ ਸਮੇਂ ਦੇਖੇ ਸੀ ਸ਼ੁਰੂ ਤੋਂ ਲੈ ਕੇ ਅੰਤ ਤੱਕ, ਅਤੇ ਅਸੀਂ ਵੀ ਉਹਦਾ ਇੱਕ ਹਿੱਸਾ ਬਣ ਜਾਂਦੇ ਸੀਗੇ।
ਹਾਂਜੀ। ਹੂੰ ਹੂੰ
ਅਤੇ ਪਰ ਪਰ ਹੁਣ ਜਿਹੜਾ ਹੈਗਾ ਸੱਭਿਆਚਾਰ, ਇਹ ਹੈਗਾ ਮਾਡਰਨ ਸੱਭਿਆਚਾਰ ਹੈ ਤਾਂ ਵਧੀਆ, ਫਰਕ ਵੀ ਬਹੁਤ ਆ, ਵਧੀਆ ਵੀ ਆ।
ਹਾਂਜੀ। ਹਾਂਜੀ।
ਇਹਦੇ ਵਿੱਚ ਬ ਕੁਛ ਨੁਕਸਾਨ ਵੀ ਹੈਗਾ ਅਤੇ ਕੁਛ ਇਹਦੇ ਵਿੱਚ ਫਾਇਦੇ ਵੀ ਆ।
ਫਾਇਦੇ ਵੀ ਆ। ਹਾਂਜੀ। ਜਿੱਦਾਂ ਦੋਨੇ ਇਹ ਦੋਨੇ ਜ਼ਰੂਰੀ ਆ। ਜੇ ਆਪਾਂ ਆਪਣੀਆਂ ਜੜ੍ਹਾਂ ਦੇ ਨਾਲ ਜੁੜੇ ਰਵਾਂਗੇ ਤੇ ਆਪਾਂ ਉਸ ਮਤਲਬ ਜਿਹੜਾ ਕਲਚਰ ਸੀ ਉਹਨੂੰ ਵੀ ਆਪਾਂ ਮਾਣ ਸਕਦੇ ਹਾਂ, ਤੇ ਜੇ ਹੁਣ ਆਪਾਂ ਅੱਜ ਕੱਲ੍ਹ ਦੇ ਸਮੇਂ ਦੇ ਨਾਲ ਆਪਾਂ ਨਹੀਂ ਚੱਲਦੇ ਤੇ ਆਪਾਂ ਨੂੰ ਹਰ ਇੱਕ ਨੇ ਦੇਖਣ ਵਾਲੇ ਨੇ ਕਹਿਣਾ ਇਹ ਤਾਂ ਬੈਕਵਰਡ ਆ, ਇਹਨੂੰ ਅੱਜ ਕੱਲ੍ਹ ਦੇ ਬਾਰੇ ਕੁਛ ਵੀ ਪਤਾ ਨਹੀਂ ਹੈਗਾ, ਵੀ ਇਹਨੂੰ ਸਮੇਂ ਦੇ ਨਾਲ ਚੱਲਣਾ ਨਹੀਂ ਆਉਂਦਾ, ਹੈ ਨਾ।
ਹਾਂਜੀ। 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 ਹਾਂਜੀ।
ਉਹਨੂੰ ਲੋਕ ਅਨਪੜ੍ਹ ਹੀ ਕਹਿ ਦਿੰਦੇ ਇੱਕ ਕਿਸਮ ਦਾ, ਵੀ ਇਹਨੂੰ ਕਾਸੇ ਦੀ ਨੌਲੇਜ ਹੀ ਹੈ ਨਹੀਂ ਗੀ, ਇਹਨੂੰ ਪਤਾ ਹੀ ਨਹੀਂ ਲੱਗਦਾ ਹੈਗਾ ਵੀ ਕਿੱਦਾਂ ਸਮਾਜ ਦੇ ਵਿੱਚ ਵਿਚਰਨਾ ਕਹਿ ਲਓ।
ਹਮ, ਹਮ,
ਜਿੱਦਾਂ ਵੀ ਜੇ ਆਪਾਂ ਆਪਣੀਆਂ ਜੜ੍ਹਾਂ ਦੇ ਨਾਲ ਵੀ ਜੁੜੇ ਹਾਂ ਤੇ ਆਪਾਂ ਨੂੰ ਮਾਡਰਨ ਸਮੇਂ ਦੇ ਨਾਲ ਵੀ ਜਿਹੜਾ ਆਪਣਾ ਹੈਗਾ ਆ ਨਵਾਂ ਲਾਈਫ ਸਟਾਈਲ ਆ, ਇਹਨੂੰ ਵੀ ਅਪਣਾਉਣਾ ਜ਼ਰੂਰੀ ਆ, ਕਿਉਂਕਿ ਇਹ ਸਮੇਂ ਦੀ ਲੋੜ ਆ।
ਹਮ, ਹਾਂਜੀ, ਬਿਲਕੁਲ।
ਸਮੇਂ ਦੇ ਨਾਲ ਨਾਲ ਚੱਲਣਾ ਵੀ ਜ਼ਰੂਰੀ ਆ, ਤੇ ਬਾਕੀ ਉਮਰ ਦੇ ਹਿਸਾਬ ਨਾਲ ਇਨਸਾਨ ਦੇ ਵਿੱਚ ਆਟੋਮੈਟਿਕਲੀ ਤਬਦੀਲੀ ਵੀ ਆਉਂਦੀ ਆ ਤੇ ਉਹ ਚਾਹੀਦੀ ਵੀ ਆ।
ਹਮ, ਹਾਂਜੀ।
ਜੇ ਹੁਣ ਆਪਾਂ ਇਕੱਲਾ ਆਪਣੇ ਬੱਚਿਆਂ ਨੂੰ ਪੁਰਾਣਿਆਂ ਗੱਲਾਂ ਬਾਰੇ ਦੱਸੀ ਜਾਵਾਂਗੇ ਤੇ ਉਹਨਾਂ ਨੇ ਨਵੇਂ ਉਹਨਾਂ ਨੇ ਉਹ ਹੈਗੇ ਨਵੇਂ ਸਮੇਂ ਦੇ, ਉਹਨਾਂ ਨੇ ਕਹਿਣਾ ਇਹ ਹਰ ਵੇਲੇ ਸਾਡੇ ਨਾਲ ਪੁਰਾਣੀਆਂ ਗੱਲਾਂ ਕਰਦੇ ਰਹਿੰਦੇ ਆ। ਪੁਰਾਣੀਆਂ ਗੱਲਾਂ ਦੱਸਣ ਦੇ ਨਾਲ ਨਾਲ ਆਪਾਂ ਆਪਾਂ ਨੂੰ ਵੀ ਉਹਨਾਂ ਦੇ ਨਾਲ ਚੱਲਣ ਦੀ ਲੋੜ ਆ।
ਹਾਂਜੀ, ਇਹਦੇ ਫਾਇਦੇ ਵੀ ਨੇ ਜੀ, ਨਵੇਂ ਲਾਈਫ ਸਟਾਈਲ ਦੇ ਫਾਇਦੇ ਵੀ ਨੇ।
ਹਾਂਜੀ। ਹਾਂਜੀ।
ਪਹਿਲੀ ਗੱਲ ਤਾਂ ਜਿਹੜੀਆਂ ਔਰਤਾਂ ਸੀ ਉਹਨੂੰ ਸਿੱਖਿਆ ਦੇ ਖੇਤਰ ਦੇ ਵਿੱਚ ਅੱਗੇ ਆਈਆਂ ਨੇ, ਉਹਨਾਂ ਨੂੰ ਆਜ਼ਾਦੀ ਮਿਲੀ ਆ, ਘਰਾਂ ਤੋਂ ਬਾਹਰ ਨਿਕਲੀਆਂ ਨੇ, ਮੋਢੇ ਨਾਲ ਮੋਢਾ ਲਾ ਕੇ ਉਹ ਵੀ ਮਤਲਬ ਕਿ ਆਪਣੇ ਘਰਾਂ ਦੀ ਤਰੱਕੀ ਵੱਲ ਲੈ ਕੇ ਜਾਂਦੇ, ਕੰਮ ਕਰਦੀਆਂ ਨੇ ਅਤੇ ਆਪਣੇ ਬੱਚਿਆਂ ਨੂੰ ਚੰਗੀ ਸੇਧ ਵੀ ਦਿੰਦੀਆਂ।
ਹਾਂਜੀ। ਹਾਂਜੀ। ਹਾਂ, ਕੰਮ ਕਰਦੀਆਂ ਨੇ। ਹਾਂਜੀ।
ਪਰ ਇਹਦੇ ਨਾਲ ਨਾਲ ਪਰਿਵਾਰ ਛੋਟੇ ਹੋ ਗਏ, ਮਾਂ ਪਿਓ ਅਤੇ ਬੱਚੇ ਰਹਿ ਗਏ ਇਕੱਲੇ।
ਹੂੰ। ਹਾਂਜੀ।
ਉਹਦੇ ਵਿੱਚੋਂ ਜਿਹੜਾ ਕੰਮ ਬਜ਼ੁਰਗਾਂ ਨੇ, ਬਰਾਬਰ ਦਿਆਂ ਨੇ ਜਾਂ ਛੋਟਿਆਂ ਨੇ ਕਰਨਾ ਸੀ, ਉਹ ਤਾਂ ਬਿਲਕੁਲ ਖਤਮ ਹੋ ਗਿਆ।
ਹੂੰ।
ਜਿਹੜੇ ਮਾਂ ਪਿਓ ਨੇ ਉਹ ਵੀ ਥੋੜ੍ਹਾ ਜਿਹਾ ਇਸ ਪਾਸੇ ਹੁਣ ਹੋ ਗਏ ਆ ਬਈ ਮੋਬਾਈਲਾਂ ਦੇ ਵਿੱਚ ਹੀ ਖੁੱਭ ਗਏ ਨੇ।
ਹੂੰ।
ਹੁਣ ਇੱਕ ਇਨਸਾਨ ਬੰਦਾ ਵਾ, ਉਹ ਜਾਂਦਾ ਹੈਗਾ, ਨੌਕਰੀ 'ਤੇ ਜਾਂਦਾ, ਫਰਜ਼ ਕਰੋ ਉਹਦੀ ਘਰਵਾਲੀ ਉਹ ਘਰੇ ਰਹਿੰਦੀ ਆ ਅਤੇ ਉਹ ਟਿਊਸ਼ਨ 'ਤੇ ਬੱਚਿਆਂ ਨੂੰ ਭੇਜ ਕੇ ਆਪ ਮੋਬਾਈਲ ਵਿੱਚ, ਅਤੇ ਉਹਦੇ ਕੋਲੋਂ ਬੱਚੇ ਸਿੱਖਣਗੇ ਕੀ?
ਹੂੰ। ਹਾਂਜੀ। ਹੂੰ। ਹੂੰ ਹੂੰ।
ਇਹਦੇ ਵੱਲ ਧਿਆਨ ਦੇਣ ਦੀ ਲੋੜ ਆ। ਕੋਈ ਖਾਸ ਗੱਲ ਵੀ ਨਹੀਂ ਹੈਗੀ ਵੀ ਇਹ ਅਸੀਂ ਕਰ ਨਹੀਂ ਸਕਦੇ, ਕਰ ਵੀ ਸਕਦੇ ਹਾਂ। ਆਪਣੇ ਬੱਚਿਆਂ ਦਾ ਚੰਗਾ ਭਵਿੱਖ ਬਣਾਉਣ ਲਈ, ਚੰਗੇ ਇਨਸਾਨ ਬਣਾਉਣ ਦੇ ਲਈ ਅਤੇ ਆਪਾਂ ਇਹ ਥੋੜ੍ਹੀ ਜਿਹੀ ਕੁਰਬਾਨੀ ਤਾਂ ਕਰ ਸਕਦੇ ਹਾਂ, ਕਿਉਂਕਿ ਉਹਨਾਂ ਵੱਲ ਨਿੱਜੀ ਤੌਰ 'ਤੇ ਧਿਆਨ ਦਿਓ।
ਹਾਂਜੀ। ਹੂੰ।
ਮੋਬਾਇਲ ਦਾ ਉਹਨਾਂ ਚਿਰ ਤੱਕ ਖਹਿੜਾ ਛੱਡੋ ਜਦੋਂ ਤੱਕ ਬੱਚੇ ਨੂੰ ਆਪਣੀ ਲੋੜ ਆ, ਕਿਉਂਕਿ ਬੱਚਾ ਵੀ ਵਕਤ ਭਾਲਦਾ ਵਾ।
ਹਾਂਜੀ।
ਜਦੋਂ ਅਸੀਂ ਉਹਨੂੰ ਵਕਤ ਦੇਵਾਂਗੇ, ਉਹ ਸਾਡੀ ਹਰ ਇੱਕ ਚੀਜ਼ ਨੂੰ ਫਾਲੋ ਕਰੂਗਾ। ਫਾਲੋ ਕਰੂਗਾ ਤਾਂ ਚੰਗੀਆਂ ਆਦਤਾਂ ਸਿੱਖੂਗਾ, ਚੰਗੀਆਂ ਆਦਤਾਂ ਸਿੱਖੂਗਾ ਤਾਂ ਉਹਦਾ ਭਵਿੱਖ ਵੀ ਵਧੀਆ ਅਤੇ ਸਾਡਾ ਭਵਿੱਖ ਵੀ ਵਧੀਆ ਹੋ ਜਾਊਗਾ ਬਜ਼ੁਰਗਾਂ ਦਾ, ਕਿਉਂਕਿ ਬਜ਼ੁਰਗ ਤਾਂ ਹਰੇਕ ਨੇ ਹੋਣਾ, ਜਿਹੜਾ ਅੱਜ ਜਵਾਨ ਉਹਨੇ ਵੀ ਬਜ਼ੁਰਗ ਹੋਣਾ ਅਤੇ ਉਹਨਾਂ ਨੇ ਵੱਡੇ ਹੋਣਾ।
ਹਾਂਜੀ। ਹਾਂਜੀ।
ਇਹ ਸਾਡੇ ਲਈ ਵੀ ਫਾਇਦੇਮੰਦ ਆ।
ਹਾਂਜੀ। ਪਹਿਲਾਂ ਹੁੰਦਾ ਸੀ ਕਿ ਜਿੱਦਾਂ ਪੁਰਾਣੇ ਸਮਿਆਂ ਦੇ ਵਿੱਚ ਲੋਕ ਜਿਹੜੇ ਸੀਗੇ ਉਹ ਹੱਥੀਂ ਕੰਮ ਕਰਨ ਨੂੰ ਜ਼ਿਆਦਾ ਤਰਜੀਹ ਦਿੰਦੇ ਸੀਗੇ।
ਹੂੰ।
ਉਹਨਾਂ ਨੇ ਸਵਖਤੇ ਦੇਖ ਲਓ ਉੱਠਣਾ, ਤਾਰਿਆਂ ਦੀ ਛਾਵੇਂ ਉੱਠਣਾ, ਉੱਠ ਕੇ ਮਤਲਬ ਹਲ ਪੰਜਾਲੀਆਂ ਜੋੜ ਕੇ ਹੱਥੀਂ ਖੇਤੀ ਕਰਦੇ ਸੀ। ਉਦੋਂ ਮਸ਼ੀਨੀ ਯੁੱਗ ਹੈ ਨਹੀਂ ਸੀਗਾ ਅਤੇ ਹੱਥੀਂ ਸਾਰੀ ਖੇਤੀ ਕਰਨੀ ਉਹਨਾਂ ਨੇ, ਬਲਦਾਂ ਦੇ ਨਾਲ ਖੇਤੀਬਾੜੀ ਕਰਨੀ, ਮਗਰ ਬੀਬੀਆਂ ਨੇ ਰੋਟੀ ਪਾਣੀ ਲੈ ਕੇ ਜਾਣਾ ਅਤੇ ਉਹ ਜਿਹੜਾ ਸਮਾਂ ਸੀਗਾ ਉਹ ਬਹੁਤ ਵਧੀਆ ਸੀਗਾ, ਹੈ ਨਾ।
ਹਾਂਜੀ।
ਉਹ ਜਿੱਦਾਂ ਆਪਣਾ ਕਲਚਰ ਸੀਗਾ, ਉਹ ਓਰੀਜਨਲ ਕਲਚਰ ਆਪਣਾ ਉਹੀ ਸੀਗਾ।
ਹਾਂਜੀ। ਹੂੰ।
ਅਤੇ ਹੁਣ ਜਿੱਦਾਂ ਜਿਹੜੇ ਬੱਚੇ ਆ, ਇਹਨਾਂ ਨੇ ਉਹ ਸਮੇਂ ਦੇਖੇ ਨਹੀਂ ਹੈਗੇ, ਇਹਨਾਂ ਨੂੰ ਉਸ ਸਮੇਂ ਬਾਰੇ ਪਤਾ ਨਹੀਂ। ਜਿਹੜੀਆਂ ਆਪਣੀਆਂ ਸੱਸਾਂ ਆ, ਆਪਣੀਆਂ ਮਾਵਾਂ ਆ, ਆਪਣੀਆਂ ਦਾਦੀਆਂ ਨਾਨੀਆਂ ਆ, ਆਪਾਂ ਜੇ ਤਾਂ ਉਹ ਪਰਿਵਾਰ ਦੇ ਵਿੱਚ ਹੈਗੀਆਂ ਆ ਅਤੇ ਬੱਚੇ ਉਹਨਾਂ ਦੇ ਕੋਲੋਂ ਇਹ ਸਾਰਾ ਕੁਛ ਸਿੱਖ ਸਕਦੇ ਆ ਅਤੇ ਉਹਨਾਂ ਦਾ ਵੀ ਫਰਜ਼ ਆ ਵੀ ਉਹ ਦੱਸਣ ਹੈ ਨਾ ਬੱਚਿਆਂ ਨੂੰ ਵੀ ਆਪਣਾ ਕਲਚਰ ਜਿਹੜਾ ਬਹੁਤ ਅਮੀਰ ਕਲਚਰ ਆ, ਆਪਾਂ ਬਹੁਤ ਮਤਲਬ ਰਿਚ ਕਲਚਰ ਨੂੰ ਬਿਲੋਂਗ ਕਰਦੇ ਹਾਂ।
ਹੂੰ। ਅਸੀਂ ਹੀ ਇਹਨਾਂ ਬੱਚਿਆਂ ਨੂੰ ਜੋੜ ਕੇ ਰੱਖ ਸਕਦੇ ਨਵੇਂ ਅਤੇ ਪੁਰਾਣੇ ਕਲਚਰ ਦੇ ਵਿੱਚ, ਕਿਉਂਕਿ ਸ ਅਸੀਂ ਉਹ ਜ਼ਮਾਨੇ ਵੀ ਦੇਖੇ ਆ ਅਤੇ ਅਸੀਂ ਆਹ ਜ਼ਮਾਨੇ ਵੀ ਦੇਖੇ ਆ।
ਹਾਂਜੀ। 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 ਅੱਜ ਹਾਂ, ਆਪਾਂ ਮਾਡਰਨ ਵੀ ਦੇਖ ਲਿਆ।
ਅਸੀਂ ਇਹਨਾਂ ਦੋਨਾਂ ਜ਼ਮਾਨਿਆਂ ਨੂੰ ਇਕੱਠਾ ਕਰ ਸਕਦੇ ਹਾਂ। ਇਹਨਾਂ ਦੇ ਵਿੱਚ ਚੰਗੇ ਗੁਣ ਨੇ, ਜਿਹੜੇ ਪੁਰਾਣੇ ਕਲਚਰ ਦੇ ਚੰਗੇ ਗੁਣ ਨੇ, ਨਵੇਂ ਕਲਚਰ ਦੇ ਵੀ ਚੰਗੇ ਗੁਣ ਨੇ, ਉਹਨਾਂ ਨੂੰ ਪਾ ਕੇ ਇੱਕ ਚੰਗੇ ਸਫਲ ਇਨਸਾਨ ਬਣਾ ਸਕਦੇ, ਨੇਕ ਇਨਸਾਨ ਬਣਾ ਸਕਦੇ ਹਾਂ।
ਹਾਂਜੀ। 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 ਅਤੇ ਜਿਹੜੇ ਹੁਣ ਅੱਜ ਕੱਲ੍ਹ ਬੱਚੇ ਆ, ਜਿੱਦਾਂ ਉਦੋਂ ਆਹ ਜਿਹੜੇ ਹੁੰਦੇ ਨਾ ਕੰਪਿਊਟਰ ਹੁੰਦੇ ਸੀ ਨਾ ਫੋਨ ਹੁੰਦੇ ਸੀਗੇ, ਵੀ ਮਤਲਬ ਖੁੱਲ੍ਹੀਆਂ ਖੁੱਲ੍ਹੇ ਥਾਂ 'ਤੇ ਖੇਡਣਾ ਰਹਿਣਾ ਪਸੰਦ ਕਰਦੇ ਸੀਗੇ ਲੋਕ।
ਹੂੰ।
ਘਰਾਂ ਦੀਆਂ ਛੱਤਾਂ ਉੱਤੇ ਮੰਜੇ ਡਾਹ ਕੇ ਸੌਣਾ, ਤਾਰਿਆਂ ਦੀ ਛਾਵੇਂ ਹੈ ਨਾ, ਦੇਰ ਰਾਤ ਤੱਕ ਬਾਤਾਂ ਪਾਉਂਦੇ ਰਹਿਣਾ, ਇੱਕ ਦੂਜੇ ਨਾਲ ਹਾਸਾ ਮਜ਼ਾਕ ਕਰਨਾ ਅਤੇ ਬਾਕੀ ਦਿਨੇ ਕੰਮ ਧੰਦਾ ਕਰਕੇ ਥੱਕੇ ਇੰਨੇ ਹੁੰਦੇ ਸੀਗੇ ਕਿ ਰਾਤ ਨੂੰ ਵੀ ਥੋੜ੍ਹੀ ਦੇਰ ਆਪਣਾ ਇੰਜੋਏਮੈਂਟ ਕਰਕੇ ਉਸ ਤੋਂ ਬਾਅਦ ਪੂਰੀ ਨੀਂਦ ਵੀ ਲੈਂਦੇ ਸੀਗੇ।
ਹੂੰ।
ਪਰ ਉਹਦੇ ਉਲਟ ਅੱਜ ਕੱਲ੍ਹ ਜਿਹੜਾ ਲਾਈਫ ਸਟਾਈਲ ਆ, ਇਹ ਸਾਡਾ ਉਹਦੇ ਨਾਲੋਂ ਬਿਲਕੁਲ ਡਿਫਰੈਂਟ ਹੋ ਗਿਆ ਆ, ਕਿਉਂਕਿ ਅੱਜ ਕੱਲ੍ਹ ਲਾਈਫ ਵੀ ਇੰਨੀ ਬਿਜੀ ਕਰ ਲਈ ਆ ਨਾ ਹਰ ਇੱਕ ਨੇ ਆਪਣੀ, ਅਤੇ ਉਹਦੇ ਵਿੱਚ ਜਿੱਦਾਂ ਇੱਕ ਲੈਪਟੋਪ 'ਤੇ ਗੇਮਾਂ ਖੇਡਣ ਦੇ ਵਿੱਚ ਆਪਾਂ ਨੂੰ ਬਿਜੀ ਰੱਖ ਲਿਆ ਬੱਚਿਆਂ ਨੇ, ਫੋਨਾਂ ਦੇ ਵਿੱਚ ਬਿਜੀ ਰੱਖ ਲਿਆ ਖੇਡਣ ਵਾਸਤੇ ਆਪਣੇ ਆਪ ਨੂੰ, ਹੈ ਨਾ, ਅਤੇ ਉਹਨਾਂ ਦਾ ਦਿਮਾਗ ਵੀ ਪੂਰਾ ਓਨਾ ਵਿਕਸਿਤ ਨਹੀਂ ਹੁੰਦਾ ਜਿੰਨਾ ਅੱਗੇ ਕਹਿਣਾ ਨਹੀਂ ਤਾਂ ਅ, ਸਿਆਣੇ ਬੰਦਿਆਂ ਨੇ ਕਹਿਣਾ ਬੱਚੇ ਨੂੰ ਥੋੜ੍ਹੀ ਦੇਰ ਮਿੱਟੀ ਦੇ ਵਿੱਚ ਖੇਡਣ ਵਾਸਤੇ ਛੱਡੋ, ਵੀ ਮਿੱਟੀ ਦੇ ਵਿੱਚੋਂ ਵੀ ਇਹਨਾਂ ਨੂੰ ਪੌਸ਼ਟਿਕ ਤੱਤ ਮਿਲਦੇ ਆ, ਜਿਹਦੇ ਨਾਲ ਬੱਚੇ ਦਾ ਸਰੀਰ ਵੱਧਦਾ ਫੁੱਲਦਾ ਆ।
ਹੂੰ। ਹਾਂਜੀ। ਹੂੰ ਹੂੰ ਹਾਂਜੀ।
ਤੇ ਅੱਜ ਹੁਣ ਤੁਸੀਂ ਦੇਖ ਲਓ ਵੀ ਅੱਜ ਕੱਲ੍ਹ ਬੱਚੇ ਜਿਹੜੇ ਆ ਉਹ ਕਿੰਨਾ ਕੁ ਵੱਧਦੇ ਫੁੱਲਦੇ ਆ, ਕਿੰਨੀ ਕੁ ਉਹਨਾਂ ਦੀ ਹਾਈਟ ਆ।
ਹੂੰ
ਤਕਰੀਬਨ ਹਰ ਇੱਕ ਦੀ ਛੋਟੀ ਛੋਟੀ ਹਾਈਟ ਆ, ਨਾ ਤਾਂ ਉਹਨਾਂ ਦੀ ਸਿਹਤ ਆ, ਸਿਹਤ ਪੱਖੋਂ ਵੀ ਉਹ ਕਮਜ਼ੋਰ ਹੀ ਆ ਨਾ, ਵੀ ਆਪਣੇ ਆਪ ਨੂੰ ਉਹਨਾਂ ਨੇ ਇੱਦਾਂ ਬਣਾ ਇੱਦਾਂ ਲਿਆ ਆ ਹਨਾ।
ਹਾਂਜੀ। ਤੁਸੀਂ ਦੇਖੋ ਪਿਛਲੇ ਜ਼ਮਾਨੇ 'ਚ ਕਿਸੇ ਦੇ ਐਨਕਾਂ ਲੱਗੀਆਂ ਹੋਈਆਂ ਸੀ?
ਹਾਂਜੀ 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 ਹਾਂਜੀ
ਛੋਟੇ ਛੋਟੇ ਬੱਚਿਆਂ ਦੇ ਐਨਕਾਂ ਲੱਗੀਆਂ ਹੋਈਆਂ ਨੇ ਤੇ ਸਰੀਰਕ ਪੱਖੋਂ ਕਮਜ਼ੋਰ ਨੇ ਬੱਚੇ।
ਹਾਂਜੀ
ਤੇ ਉਹ ਅਸਰ ਇਹੀ ਆ ਵੀ ਜਿਹੜਾ ਇਹ ਗਲਤ ਸਾਡੀਆਂ ਰ- ਹੋ ਗਈਆਂ ਨਾ ਹਰਕਤਾਂ, ਆ- ਆਦਤਾਂ ਗਲਤ ਨੇ, ਉਹਨਾਂ ਨੇ ਸਾਡੇ ਸਰੀਰਕ ਤੇ ਮਾਨਸਿਕ ਤੌਰ ਤੇ ਮਾਨਸਿਕ ਤੇ ਫਰਕ ਬਹੁਤ ਜ਼ਿਆਦਾ ਪਾਇਆ ਹੈਗਾ।
ਹਾਂਜੀ ਹਾਂਜੀ ਹਾਂਜੀ। ਇਹਦੇ ਫਾਇਦੇ ਵੀ ਆ, ਚਲੋ ਇਹ ਨਹੀਂ ਕਿ ਆਪਾਂ ਇਹ ਮਾੜਾ ਨਹੀਂ ਕਹਿੰਦੇ ਹੈਗੇ ਮਾਡਰਨ ਲਾਈਫ ਸਟਾਈਲ ਨੂੰ, ਇਹ ਸਮੇਂ ਦੀ ਲੋੜ ਆ, ਇਹਦੇ ਨਾਲ ਵੀ ਆਪਾਂ ਨੂੰ ਚੱਲਣਾ ਜ਼ਰੂਰੀ ਆ। ਇਹ ਮਾੜੀ ਕੋਈ ਚੀਜ਼ ਨਹੀਂ ਹੈਗੀ, ਇਹਦੇ ਵਿੱਚ ਵੀ ਆਪਾਂ ਨੂੰ ਬਹੁਤ ਕੁਝ ਸਿੱਖਣ ਨੂੰ ਵੀ ਮਿਲਦਾ ਆ। ਹੁਣ ਜੇ ਜੇ ਆਪਾਂ ਕਿਉਂਕਿ ਆਪਾਂ ਪੁਰਾਣਾ ਸਮਾਂ ਵੀ ਦੇਖਿਆ ਆ, ਆਪਾਂ ਆਹ ਵਾਲਾ ਸਮਾਂ ਵੀ ਦੇਖਿਆ, ਆਪਾਂ ਨੂੰ ਉਹਦੇ ਬਾਰੇ ਵੀ ਪਤਾ ਆ, ਆਪਾਂ ਨੂੰ ਇਹਦੇ ਫਰਕ ਬਾਰੇ ਵੀ ਪਤਾ ਹੈ ਨਾ।
ਹਾਂਜੀ।
ਕਿਉਂਕਿ ਇਹਦੇ ਵਿੱਚੋਂ ਵੀ ਆਪਾਂ ਨੂੰ ਉਹ ਚੀਜ਼ਾਂ ਗ੍ਰਹਿਣ ਕਰਨੀਆਂ ਚਾਹੀਦੀਆਂ ਆ ਜਿਹੜੀਆਂ ਆਪਣੇ ਫਾਇਦੇ ਦੀਆਂ ਆ ਹਨਾ।
ਹਾਂਜੀ।
ਤੇ ਬਾਕੀ ਦੁਨੀਆ ਦੇ ਨਾਲ ਚੱਲਣਾ ਵੀ ਸਮਝਦਾਰੀ ਆ।
ਹਾਂਜੀ।
ਜੇ ਆਪਾਂ ਇਕੱਲੇ ਆਪਾਂ ਆਪਣੀਆਂ ਪੁਰਾਣੀਆਂ ਗੱਲਾਂ ਨੂੰ ਸੋਚੀ ਜਾਵਾਂਗੇ ਤੇ ਇੱਦਾਂ ਵੀ ਆਪਾਂ ਅੱਗੇ ਨਹੀਂ ਵੱਧ ਸਕਦੇ।
ਹਮ, ਹਾਂਜੀ। ਤੇ ਮੁੱਕਦੀ ਗੱਲ ਤਾਂ ਇਹ ਆ ਬਈ ਸਾਨੂੰ ਪੁਰਾਣੇ ਕਲਚਰ ਨੂੰ ਮਤਲਬ ਕਿ ਜੜ੍ਹਾਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ।
ਵੀ ਹਾਂ।
ਇਹ ਟਾਹਣੀਆਂ ਨੇ, ਇਹ ਟਾਹਣੀਆਂ ਤਾਂ ਹੀ ਹਰੀਆਂ ਰਹਿਣਗੀਆਂ ਜੇ ਇਹਦੀਆਂ ਜੜ੍ਹਾਂ ਸਲਾਮਤ ਰਹਿਣਗੀਆਂ।
ਹਾਂਜੀ। ਜੜ੍ਹਾਂ, ਹਾਂ।
ਅਸੀਂ ਜੜ੍ਹਾਂ ਨੂੰ ਤੇ ਟਾਹਣੀਆਂ ਨੂੰ ਤਾਂ ਹੀ ਸਲਾਮਤ ਰੱਖ ਸਕਦੇ ਹਾਂ ਜੇ ਅਸੀਂ ਪੁਰਾਣੇ ਤੇ ਨਵੇਂ ਕਲਚਰ ਨੂੰ ਇੱਕ ਨਵੇਂ ਤਰੀਕੇ ਨਾਲ ਇਕੱਠਾ ਕਰਕੇ ਤੇ ਉਹ ਨਾ ਆਪਣੇ ਫਾਇਦੇ ਲਈ ਵਰਤੀਏ।
ਹਾਂਜੀ।
ਚੰਗੀਆਂ ਚੰਗੀਆਂ ਚੀਜ਼ਾਂ ਨੂੰ ਆਪਾਂ ਕੈਚ ਕਰ ਲਈਏ ਤੇ ਮਾੜੀਆਂ ਚੀਜ਼ਾਂ ਨੂੰ ਛੱਡ ਦੇਈਏ। ਇਹ ਸਾਡਾ ਮਾਵਾਂ ਦਾ ਵੀ ਫਰਕ ਆ, ਫਰਜ਼ ਆ, ਤੇ ਦਾਦੇ ਦਾਦੀਆਂ ਦਾ ਸਾਡਾ ਵੀ ਫਰਜ਼ ਆ ਬਈ ਅਸੀਂ ਉਹਨਾਂ ਬੱਚਿਆਂ ਨੂੰ ਇਸ ਨਾਲ ਜੋੜ ਕੇ, ਕਿਉਂਕਿ ਅਸੀਂ ਪਿਛਲੇ ਜ਼ਮਾਨੇ ਦੇਖਿਆ, ਅਸੀਂ ਹੁਣ ਵਾਲੇ ਜ਼ਮਾਨੇ ਅਸੀਂ ਜੋੜ ਸਕਦੇ ਹਾਂ ਬੱਚਿਆਂ ਨੂੰ।
ਹੂੰ ਹੂੰ। ਹਾਂਜੀ। ਹਾਂ।
ਤੇ ਇਹੀ ਗੱਲ ਹੈਗੀ ਆ ਵੀ ਬੱਚਿਆਂ ਤੋਂ ਤਾਂ ਹੀ ਕਰਕੇ ਤਾਂ ਇਹਦਾ ਫਾਇਦੇ ਆ, ਦੋਨਾਂ ਦੇ ਫਾਇਦੇ ਨੇਗੇ।
ਹਾਂਜੀ, ਹੁਣ ਆਪਣਾ ਕਲਚਰ ਤਾਂ ਬਹੁਤ ਅਮੀਰ ਆ, ਜਿੱਦਾਂ ਆਪਾਂ ਜੇ ਦੇਖੀਏ ਪਿੱਛੇ ਕਿੰਨੇ ਕਿੰਨੇ ਯੋਧੇ ਹੋਏ ਆ ਹਨਾ, ਵੀ ਕਿੰਨੇ ਕਿੰਨੇ ਅਹ, ਆਪਣੇ ਜਿੱਦਾਂ ਮਹਾਰਾਜਾ ਰਣਜੀਤ ਸਿੰਘ ਲਾ ਲਓ, ਉਹਨਾਂ ਨੇ ਕਿੰਨਾ ਰਾਜ ਸਥਾਪਿਤ ਕੀਤਾ, ਕਿੰਨੀਆਂ ਉਹਨਾਂ ਨੇ ਨਾ ਸਾਰਾ ਕੁਛ ਜਿੱਦਾਂ ਮਤਲਬ ਵਧੀਆ ਕੀਤਾ।
ਹਾਂਜੀ। ਹਾਂਜੀ।
ਜੇ ਆਪਾਂ ਆਪਣੇ ਸਾਰੇ ਇਤਿਹਾਸ ਬਾਰੇ ਵੀ ਬੱਚਿਆਂ ਨੂੰ ਦੱਸਾਂਗੇ, ਆਪਣੇ ਬੱਚੇ ਉੱਧਰ ਨੂੰ ਜ਼ਰੂਰ ਜਾਣਗੇ।
ਹਾਂਜੀ। ਹਾਂਜੀ।
ਇਹ ਨਹੀਂ ਵੀ ਉਹ ਉੱਧਰ ਨੂੰ ਜਾਣਗੇ ਨਹੀਂ, ਉਹਨਾਂ ਦਾ ਝੁਕਾਅ ਜ਼ਰੂਰ ਹੋਊਗਾ ਉੱਧਰ ਵੀ।
ਹਾਂਜੀ। ਹਾਂਜੀ।
ਤੇ ਜੇ ਅੱਜ ਕੱਲ੍ਹ ਦੀ ਮਾਡਰਨ ਲਾਈਫ ਦੇ ਵਿੱਚ ਉਹ ਜਿਊਣਾ ਚਾਹੁੰਦੇ ਆ, ਉਹਨਾਂ ਨੂੰ ਆਪਣੇ ਪੁਰਾਣੇ ਮਤਲਬ ਕਲਚਰ ਬਾਰੇ ਜਾਣਕਾਰੀ ਹੋਊਗੀ, ਕਿਤੇ ਕੋਈ ਪੁੱਛ ਵੀ ਲਵੇ ਬੱਚਾ ਫਟ ਜਵਾਬ ਦੇ ਸਕੇ, ਵੀ ਉਹਨੂੰ ਨੌਲੇਜ ਹੋਊਗੀ ਤਾਂ ਉਹ ਜਵਾਬ ਦੇ ਸਕਦਾ ਹੈ।
ਹਾਂ। ਹੂੰ। ਹੂੰ। ਹੂੰ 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 ਹੂੰ।
ਜੇ ਆਪਾਂ ਉਹਨਾਂ ਨੂੰ ਦੱਸਾਂਗੇ, ਉਹਨਾਂ ਨੂੰ ਜੋੜ ਕੇ ਰੱਖਾਂਗੇ, ਤਾਂ ਹੀ ਉਹ ਜੁੜੇ ਰਹਿ ਸਕਦੇ ਆ।
ਹਾਂਜੀ। ਇਹ ਦੋਨੇ ਇੱਕ ਦੂਜੇ ਦੇ ਪੂਰਕ ਨੇ, ਪੁਰਾਣਾ ਤੇ ਨਵਾਂ ਚ ਸੱਭਿਆਚਾਰ ਇੱਕ ਦੂਜੇ ਦੇ ਪੂਰਕ ਨੇ।
ਪੂਰਕ ਨੇ, ਹਾਂਜੀ। ਪੂਰਕ ਨੇ।
ਇਹਨਾਂ ਤੋਂ ਬਿਨਾਂ ਜ਼ਿੰਦਗੀ ਅਧੂਰੀ ਆ, ਦੋਨਾਂ ਨੂੰ ਇਕੱਠੇ ਕਰਕੇ ਜ਼ਿੰਦਗੀ ਪੂਰੀ ਆ।
ਹਮ, ਹਾਂਜੀ ਹਾਂਜੀ।
ਸੋ ਆਪਾਂ ਇਸ ਕਲਚਰ ਦੇ ਨਾਲ ਦੂਜੇ ਕਲਚਰ ਨੂੰ ਜੋੜ ਕੇ ਆਪਣੀ ਜ਼ਿੰਦਗੀ ਨੂੰ ਬਹੁਤ ਸਫਲ ਸੁਖਦਾਈ ਬਣਾ ਸਕਦੇ ਹਾਂ।
ਹਾਂਜੀ, ਕਿਉਂਕਿ ਹੁਣ ਜਿੱਦਾਂ ਬੱਚੇ ਮੰਨ ਲਓ ਬਾਹਰ ਵੀ ਗਏ ਆ, ਜਦੋਂ ਉਹ ਬਾਹਰ ਆਪਣੇ ਕਲਚਰ ਬਾਰੇ, ਜਿਨ੍ਹਾਂ ਬੱਚਿਆਂ ਨੂੰ ਤਾਂ ਨੌਲੇਜ ਆ, ਉਹ ਜਦੋਂ ਆਪਣੇ ਕਲਚਰ ਬਾਰੇ ਦੱਸਦੇ ਆ, ਬਾਹਰ ਜਿਹੜੇ ਫੋਰਨ ਦੇ ਵਿੱਚ ਗਏ ਆ, ਉਹ ਦੱਸਦੇ ਨਾ ਗੋਰਿਆਂ ਨੂੰ, ਗੋਰੀਆਂ ਨੂੰ ਆਪਣੇ ਕਲਚਰ ਬਾਰੇ ਦੱਸਦੇ ਆ, ਤਾਂ ਉਹ ਬਹੁਤ ਜਿੱਦਾਂ ਸ਼ੌਕ ਹੁੰਦੇ ਆ ਵੀ ਤੁਹਾਡਾ ਕਲਚਰ ਇੰਨਾ ਰਿਚ ਆ, ਤੁਸੀਂ ਮਤਲਬ ਇ- ਇਹੋ ਜਿਹੇ ਕਲਚਰ ਨੂੰ ਬਿਲੋਂਗ ਕਰਦੇ ਆ, ਹਨਾ, ਵੀ ਇੰਨਾ ਵਧੀਆ ਕਲਚਰ ਤੁਹਾਡਾ।
ਹਮ, ਹਾਂਜੀ।
ਤੇ ਪਰ ਜਦੋਂ ਕਈ ਬੱਚੇ ਇੱਦਾਂ ਦੇ ਹੁੰਦੇ ਆ ਵੀ ਬਾਹਰ ਆ ਕੇ, ਵਿਦੇਸ਼ਾਂ ਦੇ ਵਿੱਚ ਆ ਕੇ ਵੀ ਉਹਨਾਂ ਨੂੰ ਕਹਿ ਲਓ ਸੰਗਤ ਉੱਦਾਂ ਦੀ ਮਿਲ ਜਾਂਦੀ ਜਾਂ ਕਿੱਦਾਂ ਵੀ, ਉਹ ਆਪਣੇ ਮਤਲਬ ਭਟਕ ਜਾਂਦੇ ਆ, ਹਨਾ, ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਆਪਣੇ ਚੰਗੇ ਮਾੜੇ ਦਾ ਵੀ ਵੀ ਕਿੱਦਾਂ ਆਪਾਂ ਹਨਾ ਕਿ ਕਿਹੜੀ ਸਾਡੇ ਲਈ ਚੀਜ਼ ਚੰਗੀ ਆ, ਕਿਹੜੀ ਸਾਡੇ ਲਈ ਮਾੜੀ ਆ।
ਹੂੰ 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 ਹੂੰ
ਪਰ ਆਪਾਂ ਇੱਥੇ ਇਹ ਨਹੀਂ ਕਹਿੰਦੇ ਵੀ ਬੱਚੇ ਵੀ ਮਾਡਰਨ ਲਾਈਫ ਸਟਾਈਲ ਨੂੰ ਨਾ ਅਪਣਾਉਣ, ਅਪਣਾਉਣ ਜ਼ਰੂਰ, ਪਰ ਆਪਣੀਆਂ ਜੜ੍ਹਾਂ ਦੇ ਨਾਲ ਜ਼ਰੂਰ ਜੁੜੇ ਰਹਿਣ, ਕਿਉਂਕਿ ਜ਼ਿੰਦਗੀ ਦੇ ਵਿੱਚ ਉਹੀ ਇਨਸਾਨ ਕਾਮਯਾਬ ਹੋ ਸਕਦਾ ਆ ਜਿਹੜਾ ਆਪਣੀਆਂ ਜੜ੍ਹਾਂ ਦੇ ਨਾਲ ਜੁੜਿਆ ਰਹੂਗਾ।
ਹੂੰ, ਹਾਂਜੀ। ਹੂੰ,
ਤੇ ਸਮੇਂ ਦੀ ਲੋੜ ਆ, ਸਮੇਂ ਦੀ ਲੋੜ ਮੁਤਾਬਕ ਉਹ ਅੱਜ ਕੱਲ੍ਹ ਦੇ ਮਾਡਰਨ ਲਾਈਫ ਸਟਾਈਲ ਨੂੰ ਵੀ ਅਪਣਾਉਂਦਾ ਆ, ਹਨਾ, ਤੇ ਤਾਂ ਹੀ ਉਹ ਬੱਚਾ ਕਾਮਯਾਬ ਹੋ ਸਕਦਾ ਆ।
ਹਾਂਜੀ। ਹਾਂਜੀ, ਬਸ।
ਤੇ ਆਪਾਂ ਹੁਣ ਬਸ ਇੱਥੇ ਆਪਾਂ ਆਪਣੀ ਸਮਾਪਤੀ ਕਰਦੇ ਹਾਂ। ਸਾਡਾ ਅੱਜ ਦਾ ਪੋਡਕਾਸਟ ਜੇ ਤੁਹਾਨੂੰ ਵਧੀਆ ਲੱਗਿਆ ਆ ਤੇ ਤੁਸੀਂ ਸਾਨੂੰ ਆਪਣੇ ਸੁਝਾਅ ਜ਼ਰੂਰ ਦੱਸਣੇ, ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੇ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਲਾਈਕ ਸ਼ੇਅਰ ਵੀ ਜ਼ਰੂਰ ਕਰ ਤੱਕ ਲਈ। ਮੈਂ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਤਿ ਸ਼੍ਰੀ ਅਕਾਲ। ਹਾਂਜੀ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।